ਮਿਸਤਰੀ ਮੇਰੀ ਗੱਲ ਸੁਣ, ਇੱਕ ਪ੍ਰੋਬਲਮ ਹੋਰ ਆ ਯਾਰ, ਇਹ ਧੂੰਆਂ ਬਹੁਤ ਮਾਰਦਾ।
ਹਾਂ ਕੀ? ਓ ਯਾਰ ਹੋਰ ਬਰਫ਼ ਮਾਰੂਗਾ ਇਹ?
ਆਪਾਂ ਨਾ ਮੋਟਰਸਾਈਕਲ ਤਿਆਰ ਕਰਾਉਣਾ।
ਉਹ ਵੀਰ ਤੂੰ ਇਹਦੀ ਅਰਸੀ ਉਰਸੀ ਤਿਆਰ ਕਰਾ ਯਾਰ, ਉਹ ਨਹਿਰ ਨੂਰ ਤੇ ਸੁੱਟਿਆ ਤਿਆਰ ਕਰਾਉਣਾ।
ਯਾਰ, ਨਵਾਂ ਦਾ ਮੋਟਰਸਾਈਕਲ ਆ ਯਾਰ। ਯਾਰ ਮਿਸਤਰੀ ਇਹਦੀ ਨਾ ਲਾਈਟ ਬਹੁਤ ਘੱਟ ਆ, ਇਹਦੀ ਲਾਈਟ ਤੇਜ਼ ਕਰ ਮਾੜੀ ਜੀ।
ਹੂੰ ਉਹ ਯਾਰ ਤੂੰ ਸੜਕਾਂ ਤੋਂ ਪੈਸੇ ਲੱਭਣੇ ਆ।
ਯਾਰ ਦਿਮਾਗ ਨਾਲਾਂ 'ਚ ਕਦੇ ਹਾਰ ਨਹੀਂ ਹੁੰਦੀ।
ਉਹ ਬੱਸ ਕਰ ਜਾ, ਕੋਸ਼ਿਸ਼ ਕਰਨਾ। ਤੂੰ ਇੱਕ ਕੰਮ ਕਰ, ਤੂੰ ਕਿੱਕਾ ਮਾਰ ਤੇ ਬੰਦਾ ਰੱਖ।
ਹਾਂ ਭੈਣ ਦੀ ਪਤਾ ਨਹੀਂ ਸਾਲਾ ਸਵੇਰੇ ਸਵੇਰੇ ਕੀ ਹੋ ਗਿਆ ਓ ਮਿਸਤਰੀ ਆ ਦੇਖੀ ਯਾਰ ਕੀ ਹੋ ਗਿਆ ਇਹਨੂੰ ਸਵੇਰੇ ਸਵੇਰੇ ਸਾਲੇ ਨੂੰ, ਸਟਾਰਟ ਹੀ ਨਹੀਂ ਹੋ ਰਿਹਾ।
ਹਾਂ
ਚੋ
ਕੀ ਚੱਕਰ ਪੈ ਗਿਆ ਇਹਨੂੰ?
ਦੇਖ ਹੀ ਯਾਰ ਮਾੜਾ ਜਿਹਾ ਕੀ ਹੋ ਗਿਆ।
ਪਲੱਗ ਪਲੁੱਗ ਦਾ ਠੀਕ ਆ?
ਉਹ ਪਲੱਗ ਓਕੇ ਆ ਯਾਰ, ਮਾੜਾ ਚੈੱਕ ਕਰ ਲਾ ਤੂੰ ਹੁਣ ਮਿਸਤਰੀ ਤੂੰ ਆ ਭਰਾਵਾ।
ਓਏ ਤੇਲ ਤਾਂ ਹੈ ਨਹੀਂਗਾ।
ਅੱਛਾ ਤੇਲ ਵੀ ਪਾਉਣਾ ਪੈਣਾ।
ਉਹ ਜਾ ਭਰਾਵਾ, ਤੂੰ ਤੂੰ ਬਿਨਾ ਪਾਣੀ ਤੋਂ ਰਹਿ ਸਕਦਾ?
ਉਹ ਮਿਸਤਰੀ ਮੈਂ ਉਹੀ ਪੁੱਛ ਰਿਹਾ ਤੈਨੂੰ, ਮੈਨੂੰ ਲੱਗਿਆ ਤੇਲ।
ਜਾ ਤੇਰੇ ਤੇਲ ਜਾ ਜਾ ਭਾਈ, ਇਹ ਚ ਤੇਲ ਸਮਾਨ ਨਾ ਚੱਕ ਲਈ ਕੋਈ, ਮੈਂ ਚੱਲਦਾ ਤੇਰੇ ਮਗਰੋਂ।
ਯਾਰ ਤੇਰਾ ਦਿਮਾਗ ਖਰਾਬ ਆ।
ਰੁਕ ਜਾ ਰੁਕ ਜਾ, ਓਏ ਰੁਕ ਜਾ ਰੁਕ ਜਾ,
ਉਹ ਰੁਕ ਜਾਨਾ ਮੈਂ ਇੱਥੇ ਬੜਾ ਤੂੰ ਕੋਹੀਨੂਰ ਦੇ ਹੀਰੇ ਰੱਖੇ ਨੇ।
ਇਹ ਚ ਤੇਲ ਹੈਗਾ, ਚੱਲ ਆ ਆ ਜਾ, ਤੇਲ ਪਵਾ ਦਈਏ ਤੇਰੇ ਚ।
ਚੱਲ ਮਿੱਟੀ ਦਾ ਨਾ ਪਾ ਦੀ ਭਰਾਵਾ,
ਮਿੱਟੀ ਦਾ ਬਾਤਾ, ਟਿਕ ਜਾ ਟਿਕ ਜਾ।
ਪੈਟਰੋਲ ਹੀ ਆ ਇਹ ਚ।
ਓਏ ਆਹੋ
ਤੂੰ ਚਾਬੀ ਤੋੜਨੀ ਹੈ ਯਾਰ, ਕਿਵੇਂ ਮਾਰਦਾ ਨਵਾਂ ਮੋਟਰਸਾਈਕਲ
ਲੈ ਆ ਤਾਂ ਲਾਲਾ ਭਰਾਵਾ, ਉਹ ਛੱਡੀ ਜਾਂਦਾ।
ਆ ਲਿਆ ਭਰਾਵਾ। ਯਾਰ ਮਿਸਤਰੀ ਮੇਰੀ ਗੱਲ ਸੁਣ, ਇੱਕ ਪ੍ਰੋਬਲਮ ਹੋਰ ਆ ਯਾਰ, ਇਹ ਧੂੰਆਂ ਬਹੁਤ ਮਾਰਦਾ।
ਹਾਂ ਕੀ? ਓ ਯਾਰ ਹੋਰ ਬਰਫ਼ ਮਾਰੂਗਾ ਇਹ? ਉਹ ਧੂੰਆਂ ਹੀ ਮਾਰਦਾ ਹੁੰਦਾ ਵਾ, ਕਮਾਲ ਕਰੀ ਜਾਂਦਾ ਤੂੰ।
ਧੂੰਆਂ ਹੀ ਮਾਰਦਾ ਹੁੰਦਾ। ਉਹ ਨਹੀਂ ਯਾਰ ਮੈਂ ਕਿਹਾ ਚੱਕ ਚੁੱਕ ਕਰ ਲਾ, ਕੀ ਚੱਕਰ ਪੈ ਗਿਆ।
ਹੂੰ
ਓਏ ਮਿਸਤਰੀ ਮਾੜਾ ਛੇਤੀ ਕਰ ਦੇ, ਮੇਰੇ ਘਰ ਰਿਸ਼ਤੇ ਵਾਲੇ ਆ ਰਹੇ ਨੇ ਯਾਰ, ਕੁੜੀ ਵਾਲੇ ਦੇਖਣ ਆ ਰਹੇ ਨੇ ਮੈਨੂੰ।
ਹਾਂ ਕੁੜੀ ਵਾਲੇ ਆ ਰਹੇ ਨੇ, ਫੇਰ ਤੂੰ ਖੜਾ ਰਿਹਾ ਇੱਥੇ ਲਾ ਘੰਟੇ ਦੋ ਘੰਟੇ।
ਕਿਉਂ
ਉਹ ਭਰਾਵਾ ਕਿਉਂ ਕਿਸੇ ਦੀ ਧੀ ਭੈਣ ਦੀ ਕਿਸਮਤ ਖਰਾਬ ਕਰਨੀ ਆ? ਤੇਰੇ ਨਾਲ ਵਿਆਹ ਕੇ ਤਾਂ ਤਬਾਹੀ ਹੋਣਾ ਉਹਨੇ। ਖੜਾ ਰਿਹਾ ਇੱਥੇ।
ਯਾਰ ਤੇਰਾ ਦਿਮਾਗ ਖਰਾਬ ਆ ਮਿਸਤਰੀ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਉਹ ਭਰਾਵਾ ਠੀਕ ਹੀ ਕਰ ਰਿਹਾ, ਠੀਕ ਕਰਦਾ ਕਰਦਾ ਹੀ ਹੋਊਗਾ।
ਠੀਕ ਕਰਦਾ ਕਰਦਾ ਹੀ ਹੋਊਗਾ ਇੱਥੇ ਬਹੁਤ।
ਇਹ ਤਾਂ ਔਖਾ ਯਾਰ, ਕਿੱਥੋਂ ਲੱਤਾ ਇਹ? ਇਹਨੂੰ ਤਾਂ ਐ ਕਰ, ਕਬਾੜੀ ਕਬੂੜੀ ਨੂੰ ਵੇਚ ਦੇ।
ਇਹ
ਆ ਬਲੈਤੀ ਕਬਾੜੀ ਹੈਗਾ ਵਾ, ਨਾਲ ਹੀ ਆ ਬਲੈਤੀ ਕਬਾੜੀ ਆ, ਉਹਨੂੰ ਵੇਚ ਦੇ ਇਹਨੂੰ।
ਉਹ ਭਰਾਵਾ ਉੱਥੋਂ ਦਾ ਲਿੱਤਾ ਇਹ।
ਉੱਥੋਂ ਲੱਗਾ ਇਹ?
ਹੋਰ ਯਾਰ ਮਿਸਤਰੀ।
ਇੰਨੇ ਮਾੜੇ ਹਾਲਾਤ ਨੇ ਤੇਰੇ।
ਉਹ ਨਹੀਂ, ਨਵਾਂ ਹੀ ਆ ਮੋਟਰਸਾਈਕਲ, ਕੀ ਹੋ ਗਿਆ ਇਹਨੂੰ ਏਜੰਸੀ?
ਨਵਾਂ ਵਾ ਇਹ ਮੋਟਰਸਾਈਕਲ ਏਜੰਸੀ ਚੋਂ।
ਯਾਰ ਮਿਸਤਰੀ, ਇਹਦੀ ਨਾ ਲਾਈਟ ਬਹੁਤ ਘੱਟ ਆ, ਇਹਦੀ ਲਾਈਟ ਤੇਜ਼ ਕਰ ਮਾੜੀ ਜੀ।
ਹੂੰ ਉਹ ਯਾਰ ਤੂੰ ਸੜਕਾਂ ਤੋਂ ਪੈਸੇ ਲੱਭਣੇ ਆ।
ਯਾਰ ਦਿਮਾਗ ਖਰਾਬ ਆ ਮਿਸਤਰੀ ਤੇਰਾ।
ਤੇਜ਼ ਕਰ, ਤੇਜ਼ ਕਰ।
ਮੇਰੀ ਗੱਲ ਸੁਣ, ਇਹ 'ਚ ਤੇਲ ਕਿਹੜਾ ਪਊਗਾ?
ਹੂੰ ਇਹ ਚ ਐ ਕਰ, ਇਹਦੇ ਮਿੱਟੀ ਦਾ ਤੇਲ ਪਾ ਇਹਦੇ ਉੱਤੇ ਤੇ ਸੀਖ ਲਾ ਇਹਨੂੰ।
ਯਾਰ ਪਾਗਲ ਪੂਗਲ ਹੋ ਗਿਆ ਤੂੰ, ਸਹੀ ਗੱਲ ਦੱਸ ਮੈਨੂੰ, ਕਿਹੜਾ ਤੇਲ ਪਊਗਾ ਇਹ 'ਚ?
ਤੇਲ ਪੈਣਾ ਜਿਹੜਾ ਪੈਣਾ ਵਾ, ਜਾਂ ਮੁਗਲੈਲ ਲੈ ਅੰਦਰੋਂ। ਆਹਾ, ਆ ਗਿਆ।
ਹੂੰ
ਉਹ ਸਾਲਿਆ, ਤੂੰ ਮੇਰੀ ਭੂਆ ਦਾ ਮੁੰਡਾ, ਮੈਂ ਹੱਥ ਮਿਲਾਈ ਆ ਫੜਾ।
ਉਹ ਤੂੰ ਆਪ ਹੀ ਹੱਥ ਮਲਾਈ ਜਾਂਦਾ।
ਮੁਗਲੈਲ ਫੜਾਉਣ ਗਿਆ, ਹੱਥ ਮਿਲਾ ਲੈ। ਲੈ ਵੀ
ਪੈ ਗਿਆ ਪਾ ਸੈੱਟ ਆ ਮਿਸਤਰੀ,
ਮੁਗਲੈਲ ਤਾਂ ਪੈ ਗਿਆ, ਹੁਣ ਇਹ ਸਟਾਰਟ ਹੋਣਾ ਚਾਹੀਦਾ ਬਾਈ।
ਹੋ ਜਾਣਾ।
ਹੂੰ
ਅੱਧੀ ਕਿੱਕ ਸਟਾਰਟ ਸੀਗਾ ਯਾਰ ਇਹ ਤਾਂ। ਮਾਰ ਮਾਰ ਮਿਸਤਰੀ, ਸ਼ਾਬਾਸ਼, ਖਿੱਚ ਕੇ
ਰੁਕ ਜਾ ਇੱਕ ਮਿੰਟ, ਮਾਰਦਾ ਹੀ ਪਿਆ।
ਚੱਲ ਚੱਲ ਮਿਸਤਰੀ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ।
ਉਹ ਬੱਸ ਕਰ ਜਾ, ਕੋਸ਼ਿਸ਼ ਕਰਨਾ। ਤੂੰ ਇੱਕ ਕੰਮ ਕਰ, ਤੂੰ ਕਿੱਕਾ ਮਾਰ ਤੇ ਬੰਦਾ ਰੱਖ।
ਹਾਂ,
ਉਹ ਭਰਾਵਾ ਨਾ ਬੱਸ ਕਰਾਤੀ, ਇੰਜਨ ਕਰਾਤਾ ਮੇਰੇ ਹੀ।
ਉਹ ਚੱਲ ਹੋ ਜਾਣਾ ਸਟਾਰਟ, ਮਾਰ ਤਾਂ ਸਹੀ ਦੋ ਕਿੱਕਾਂ ਹੋਰ।
ਹੋ ਜਾਣਾ ਸਟਾਰਟ। ਕਿੱਕਾ ਕਿੰਨੇ ਕ ਮਾਰਾਂ ਇਹ?
ਚੱਲ ਮਾਰ।
ਤਾਂ ਮੇਰੀ ਗੱਲ ਸੁਣ,
ਚੱਲ ਮੇਰੀ ਗੱਲ ਸੁਣ ਮਿਸਤਰੀ, ਆਪਾਂ ਨੇ ਯਾਰ ਆਹ ਟੈਂਕੀ ਕਢਾ ਕੇ ਨਾ ਇਹ ਵੱਡੀ ਟੈਂਕੀ ਲਵਾਉਣੀ ਹੈ ਥੋੜੀ ਜਿਹੀ।
ਹਾਂ ਪਾਣੀ ਵਾਲੀ ਟੈਂਕੀ ਰਖਾ ਦਈਏ। ਓਏ ਯਾਰ ਤੂੰ ਕਰੀ ਕੀ ਜਾਂਦਾ ਵਾ?
ਓ ਯਾਰ ਯਾਰ ਕਿਹੜੀਆਂ ਗੱਲਾਂ ਮਿਸਤਰੀ ਤੂੰ ਕਰੀ ਜਾਂਦਾ?
ਸਾਹ ਲਿਆ ਤੂੰ, ਰੋਕ ਇੱਕ ਮਿੰਟ, ਉਹਨੂੰ ਦੇਖਣ ਦੇ ਚੱਜ ਨਾਲ। ਇੱਧਰ ਫੜ ਇਹਨੂੰ, ਇੱਥੇ ਕੁ ਫੜ। ਇਹ ਆ ਵੀ ਠੀਕ ਆ, ਇਹਦਾ ਸਾਰਾ ਕੁਝ ਤਾਂ ਠੀਕ ਆ, ਤੂੰ ਹੀ ਖਰਾਬ ਆ ਮੈਨੂੰ ਲੱਗਦਾ।
ਹਾਂ,
ਇਹ ਮੈਂ ਮਾਡਲ ਕਿੰਨਾ ਇਹ?
ਇਹ ਮਾਡਲ ਮਿਸਤਰੀ ਇਹਦਾ ਨਾ ਹੁਣ ਕਿਤੇ ਦਾ ਮਾਡਲ ਆ, ਅਠਾਨਵੇਂ ਮਾਡਲ ਆ ਇਹ।
ਉਹ ਭਰਾਵਾ ਇਹਨੂੰ ਵੇਚਦੇ ਵੇਚਦੇ ਇਹਨੂੰ ਤਾਂ ਬਣਾਉਣੇ ਵਾਲੇ ਵੀ ਮਰ ਗਏ।
ਕਿਹੜੀਆਂ ਗੱਲਾਂ ਕਰੀ ਜਾਂਦਾ ਓਏ ਮਿਸਤਰੀ, ਤੂੰ ਮਾਰ ਮਾਰ ਕਿੱਕਾਂ ਹੋਰ ਖਰਾਬ ਕਰ ਦੇਣਾ।
ਕਮਾਲ ਕਰੀ ਜਾਂਦਾ ਤੂੰ। ਹਾਂ
ਮੇਰੀ ਗੱਲ ਸੁਣ, ਇੰਜਣ ਕਰ ਲੈਨੇ ਇਹਨੂੰ, ਖੜਾ ਖੜਾ ਇਹਨੂੰ ਮਾੜਾ ਸਟੈਂਡ ਲਾ। ਓ ਹੈਲੋ, ਖੜ ਜਾ ਤੂੰ ਤਾਂ ਯਾਰ
ਉਹ ਰੋ ਦੇਖਣ ਤਾਂ ਦੇ, ਇੰਜਨ ਰੁਕਿਆ, ਉਹ ਤੇਲ ਰੁਕਿਆ ਹੁੰਦਾ ਇੱਧਰ ਉੱਧਰ ਸਾਈਡਾਂ ਤੇ ਤੇਲ ਹੁੰਦਾ ਵਾ, ਉਹ ਪੈ ਜੂਗਾ।
ਤੇਲ ਕਿਆ ਹੁੰਦਾ ਵਾ। ਮੇਰੀ ਗੱਲ ਸੁਣ, ਆਪਾਂ ਨਾ ਯਾਰ ਇਹਨੂੰ ਮੋਡੀਫਾਈ ਵੀ ਕਰਨਾ ਮਿਸਤਰੀ, ਇਹਦੀ ਸ਼ੇਪ ਨਹੀਂ ਪਸੰਦ ਮੈਨੂੰ।
ਸਾਨੂੰ ਤੇਰੀ ਸ਼ਕਲ ਨਹੀਂ ਪਸੰਦ। ਉਹ ਭਰਾਵਾ ਜਾਇਜ਼ ਰੁਕਤਾ ਸੀ, ਇਹਨੂੰ ਠੀਕ ਤਾਂ ਕਰ ਲਈਏ।
ਯਾਰ ਤੇਰਾ ਦਮ ਕਰ ਫਿਰ ਇਹਨੂੰ ਠੀਕ। ਉਹ ਦੇਖੀ ਯਾਰ ਮਿਸਤਰੀ ਕੀ ਕਰੀ ਜਾਂਦਾ,
ਉਹ ਤੇਲ ਇੱਧਰ ਉੱਧਰ ਰੁਕ ਜਾਂਦਾ ਭਰਾਵਾ, ਸਾਨੂੰ ਪਤਾ ਕਿ ਤੈਨੂੰ ਪਤਾ ਵਾ?
ਇੱਧਰ ਉੱਧਰ ਰੁਕ ਜਾਂਦਾ, ਬਰਫ ਆ ਜਿਹੜੀ ਜੰਮ ਜਾਂਦੀ ਆ।
ਜਾਂ ਤੂੰ ਆਪ ਕੰਮ ਕਰ ਲੈ। ਬਰਫ਼ ਜੰਮ ਜਾਂਦੀ ਆ, ਹੁਣ ਤੇਲ ਇੱਧਰ ਉੱਧਰ ਰੁਕਦਾ ਵਾ ਇਹਦਾ। ਯਾਰ ਗਲਤ ਤਾਂ ਹੋ ਜੂ।
ਉਹ ਯਾਰ ਮਿਸਤਰੀ ਮੇਰੀ ਗੱਲ ਸੁਣ, ਜੇ ਆਪਾਂ ਇਹ ਤੈਨੂੰ ਦੇਣਾ ਹੋਵੇ ਇਹਦੇ ਬਦਲੇ ਕੀ ਦੇਂਗਾ?
ਹਾਂ ਇੱਕ ਕੱਪ ਚਾਹ ਆਹੀ ਮਿਲ ਸਕਦਾ ਇਹਦੇ ਬਦਲੇ ਵੀਰ ਮੇਰੇ, ਹੋਰ ਨੀ ਕੁਝ ਮਿਲਦਾ।
ਤੇਰਾ ਦਿਮਾਗ ਖਰਾਬ ਆ ਮਿਸਤਰੀ ਯਾਰ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ? ਇੱਕ ਕੱਪ ਚਾਹ।
ਕਿਹੜੀਆਂ ਗੱਲਾਂ ਕਰੀ ਜਾਂਦਾ।
ਤੂੰ ਪਿੱਛੇ ਆਈ ਨਾ, ਮੇਰੀ ਸਾਲੀ ਆ।
ਉਹ ਚੱਲ, ਮੈਂ ਤੇਰੇ ਬੇਰ ਤੋੜਨ ਲੱਗਿਆ ਵਾਂ।
ਉੱਥੇ ਬਹਿ ਜਾ, ਖੜ ਜਾ।
ਮੇਰੀ ਗੱਲ ਸੁਣ ਮਿਸਤਰੀ, ਆ ਚੱਕ ਲੈ ਸਮਾਨ ਜਿਹਾ ਪਹਿਲਾਂ ਯਾਰ, ਆਪਾਂ ਨਾ ਮੋਟਰਸਾਈਕਲ ਤਿਆਰ ਕਰਾਉਣਾ।
ਹਾਂ ਹਾਂ। ਉਹ ਵੀਰ, ਤੂੰ ਇਹਦੀ ਅਰਸੀ ਉਰਸੀ ਤਿਆਰ ਕਰਾ ਜਾਂ ਨੂੰ ਨਹਿਰ ਨੂਰ ਚ ਸੁੱਟਿਆ ਤਿਆਰ ਕਰਾਉਣਾ।
ਓ ਯਾਰ ਨਵਾਂ ਦਾ ਮੋਟਰਸਾਈਕਲ ਆ ਯਾਰ।
ਨਵਾਂ ਅਠਾਨਵੇਂ ਮਾਡਲ ਭਰਾ, ਤੈਨੂੰ ਨਵਾਂ ਲੱਗਦਾ ਪਿਆ ਵਾ ਹੈ?
ਮੇਰੀ ਗੱਲ ਸੁਣ, ਆ ਨਾ ਮਾਰਦੀ, ਮੇਰੀ ਗੱਲ ਸੁਣ
ਓਏ ਆ ਜਾ ਯਾਰ,
ਮਿਸਤਰੀ, ਮੇਰੀ ਗੱਲ ਸੁਣ ਯਾਰ, ਮੋਟਰਸਾਈਕਲ ਨਾ ਆਪਣਾ ਭੱਜਦਾ ਨਹੀਂ
ਤੂੰ ਇਹਦੀ ਚੀਤੇ ਨਾਲ ਰੇਸ ਲਵਾਉਣੀ ਆ ਯਾਰ।
ਯਾਰ।
ਭੱਜਦਾ ਨਹੀਂ, ਭੱਜਦਾ ਨਹੀਂ।
ਕਿਹੜੀ ਉਹ ਯਾਰ ਮਿਸਤਰੀ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ, ਭੰਗ ਭੁੰਗ ਪੀਤੀ ਆ ਤੇਰੀ।
ਲੈ ਦਫਾ ਹੋ ਇੱਥੋਂ।
ਮੇਰੀ ਗੱਲ ਸੁਣ, ਇਹ ਚ ਪੈਣਾ ਕੀ ਕੀ ਆ
ਇਹ ਚ ਸਾਰਾ ਕੁਝ ਹੀ ਪੈਣੇ ਵਾਲਾ ਵਾ।
ਯਾਰ? ਤੂੰ ਪਾਗਲ ਪੂਗਲਾ, ਮੈਂ ਤੈਨੂੰ ਪੁੱਛਦਾ ਕਿਹੜਾ ਸਮਾਨ ਖਰਾਬ ਆ ਇਹਦਾ।
ਓਏ ਸਾਰਾ ਮੋਟਰਸਾਈਕਲ ਖਰਾਬ ਆ ਤੇਰਾ ਭਰਾਵਾ, ਤੈਨੂੰ ਕੀ ਕੀ ਦੱਸਾਂ।
ਯਾਰ ਕਿਉਂ ਪਾਗਲ ਹੋ ਗਿਆ ਤੂੰ? ਕਿਹੜੀ ਤੂੰ ਸਾਰਾ ਮੋਟਰਸਾਈਕਲ ਕਿਵੇਂ ਖਰਾਬ ਆ ਦੱਸ?
ਲੈ ਪਾਗਲ ਹੋ ਗਿਆ ਤੂੰ, ਮਿਸਤਰੀ ਨੂੰ ਪਾਗਲ ਸੀ।
ਕੀ ਕੋਮਾ ਜਾਏ, ਹੱਦ ਹੋ ਗਈ।
ਉਹ ਚੱਲਦਾ ਤਾਂ ਫੇਰ ਕਮਲੇ ਦਾ ਕਿੱਥੋਂ। ਲੈ ਕੋਮਾ ਜਾ।
ਮਾੜਾ ਦੇਖ ਮਿਸਤਰੀ ਫਟਾਫਟ ਯਾਰ, ਜਲਦੀ ਨਿਬੇੜ ਕੰਮ
ਉਹ ਫੜਾ ਫਾੜੀ ਦੇਖਦਾ ਪਿਆ ਵਾਂ, ਇਹਦਾ ਕੁਛ ਨਾ ਕੁਛ ਤਾਂ ਕਰਾਂਗੇ ਹੁਣ।
ਕਰ ਮਾੜਾ ਜਿਹਾ ਕੁਛ ਨਾ ਕੁਛ।
ਉਹਨੂੰ ਅੱਗ ਉੱਗ ਹੀ ਲਾਉਣੀ ਪੈਣੀ ਆ।
ਅੱਛਾ ਮੇਰੀ ਗੱਲ ਸੁਣ ਯਾਰ, ਜਦੋਂ ਇਹ ਚਲਾਈਦਾ ਨਾ ਚੱਕੇ ਘੁੰਮਦੇ ਆ, ਮਤਲਬ ਚੱਕੇ ਐ ਕਰਦੇ ਆ।
ਹਾਂ ਉਹ ਵੀਰ, ਤੂੰ ਟਾਈਮ ਪਾਸ ਕਰਨ ਆਇਆ ਮੇਰੇ ਕੋਲ?
ਓ ਯਾਰ ਮਿਸਤਰੀ, ਚੱਕੇ 'ਚ ਫੈੜ ਚੈੱਕ ਕਰ ਲੈ, ਮੈਂ ਤੈਨੂੰ ਆਹੀ ਕਿਹਾ, ਗੁੱਸਾ ਨਾ ਕਰ।
ਫੈੜ ਮੈਂ ਪੈਂਚਰ ਵਾਲਾ ਵਾ?
ਚੱਲ ਚੱਲ ਪੈਂਚਰ ਫਿਰ ਆ ਲਾ ਦੇ ਮੇਰਾ ਭਰਾ, ਇਹੀ ਕਰ।
ਫੈੜ ਚੈੱਕ ਕਰ ਲਾ, ਥੱਪਾ ਪੈਂਚਰ ਵਾਲਾ ਵਾ
ਚੱਲ ਦੇਖਦਾ, ਖੇਜ ਨਾ ਮੇਰਾ ਵੀਰ, ਖੇਜ ਨਾ ਮੇਰਾ ਵੀਰ।
ਯਾਰ। ਇਹਨੂੰ ਪੁੱਠਾ ਐ ਟੰਗਣਾ ਪੈਣਾ ਇਹਦਾ, ਮਾੜਾ ਜਿਹਾ ਥੱਲੋਂ ਆਪਰੇਸ਼ਨ ਕਰਨਾ ਪੈਣਾ ਆਪਾਂ ਨੂੰ।
ਕਿਉਂ ਓ ਯਾਰ ਥੱਲੋਂ ਆਪਰੇਸ਼ਨ ਕਰਨ ਨੂੰ ਇਹਦੀ ਗੁਰਦੇ 'ਚ ਪੱਥਰੀ ਆ।
ਉਹਨੂੰ ਐ ਟੰਗਣਾ ਪੈਣਾ, ਐ ਕਰਕੇ ਐ ਰੱਖਣਾ ਹੀ ਪੈਣਾ, ਟੰਗਣਾ ਹੀ ਪੈਣਾ।
ਓ ਯਾਰ ਬਸ ਬੰਦੇ ਬੁਲਾਉਣ ਨੂੰ ਲੜਾਈ ਹੋ ਗਈ ਤੇਰੀ,
ਬੰਦੇ ਬੁਲਾ ਜਿੰਮ ਜੁਮ ਵਾਲੇ। ਓ ਯਾਰ ਤੂੰ ਸਮਝਦਾ ਨੀ ਪਿਆ ਗੱਲ ਨੂੰ, ਤੂੰ ਲੜਾਈ ਹੋ ਗਈ ਲੜਾਈ ਹੋ ਕਰੀ ਜਾਂਦਾ ਵਾ।
ਹੋਰ ਹੀ ਗੱਲਾਂ ਕਰੀ ਜਾਂਦਾ। ਬੰਦੇ ਬੁਲਾ, ਇੱਥੇ ਕੀ ਭੱਠੇ ਦੇ ਇੱਟਾਂ ਲੱਦਣੀਆਂ ਬੰਦੇ ਬੁਲਾ।
ਇਹਦਾ ਤੇਲ ਬੰਦ ਕਰ ਪਹਿਲਾਂ, ਤੇਲ ਬੰਦ ਆ ਇਹਦਾ, ਹੋਰ ਟੰਗਣਾ ਪੈਣਾ ਆਪਾਂ ਨੂੰ, ਮਾੜਾ ਜ਼ੋਰ ਲਵਾ।
ਓ ਹੈਲੋ, ਕਿੱਥੇ ਟੰਗਣਾ ਇਹਨੂੰ ਯਾਰ? ਇਹਨੇ ਕੀ ਕੋਈ ਕਤਲ ਕਰਤਾ ਇਹਨੂੰ ਟੰਗਣਾ, ਫਾਂਸੀ ਲਾਉਣੀ ਤੂੰ?
ਉਹ ਵੀਰੇ ਇਹਨੇ ਥੱਲੋਂ ਦੇਖਣਾ ਪੈਣਾ ਇੰਜਣ ਦਾ ਕੀ ਸਿਸਟਮ ਪੈ ਰਿਹਾ।
ਤੇ ਥੱਲੋਂ ਦੇਖ ਲੈ, ਥੱਲੋਂ ਕੀ ਥੱਲੇ ਕੀ ਖੂਹ ਚ ਇਹਦਾ ਇੰਜਣ
ਉਹ ਮੈਂ ਇੰਨਾ ਝੁਕ, ਉਹ ਮੈਂ ਨਹੀਂ ਝੁਕ ਸਕਦਾ, ਡੈਡੀ ਨੇ ਕਿਹਾ ਇੰਨਾ ਝੁਕਣਾ ਨਹੀਂ ਕਿਸੇ ਦੇ ਮੂਹਰੇ, ਮੈਂ ਜੇ ਰੱਬ ਦੇ ਮੂਹਰੇ ਝੁਕਿਆ।
ਚੋਕਾ ਨੂੰ ਇੱਥੇ ਬੜਾ ਤੈਨੂੰ। ਓ ਯਾਰ
ਇਹਨੂੰ ਐ ਟੰਗ ਵੀਰੇ ਐ। ਯਾਰ ਤੂੰ ਸਮਝਦਾ ਨਹੀਂ ਪਿਆ ਗੱਲ ਨੂੰ, ਤੈਨੂੰ ਕਹਿ ਰਿਹਾ ਟੰਗਣਾ ਪੈਣਾ ਵਾ।
ਮੇਰੇ ਪਾਗਲ ਪੂਗਲ ਆ ਯਾਰ, ਇਹਨੂੰ ਸਮਝਾਓ ਮਾੜਾ ਮੋਟਾ ਕੀ ਕਰ
ਝੁਕ ਜਾਂਦਾ ਫਿਰ ਤੇਰੇ ਕਰਕੇ ਝੁਕ ਜਾਂਦਾ। ਰੱਖ ਯਾਰ ਇਹਨੂੰ, ਸਵੇਰੇ ਸਵੇਰੇ ਚਵਲਾਂ ਨਾਲ ਵਾਹ ਪੈ ਗਿਆ।
ਖੜਵਾ ਭਰਾ। ਯਾਰ ਮਿਸਤਰੀ ਮੇਰੀ ਮੇਰੀ ਗੱਲ ਸੁਣ, ਕੋਈ ਏਦਾਂ ਜੁਗਾੜ ਕਰ, ਤੇਲ ਬਹੁਤ ਖਾਂਦਾ, ਘੱਟ ਖਾਵੇ ਯਾਰ।
ਹਾਂ ਆਪਾਂ ਇਹੋ ਜਿਹਾ ਜੁਗਾੜ ਕਰਦੇ ਆ, ਇਹ ਤੇਲ ਘੱਟ ਨਹੀਂ, ਇਹ ਜਮੇ ਨਹੀਂ ਖਾਊਗਾ।
ਕਿਵੇਂ
ਇਹਦਾ ਇੰਜਨ ਕੱਢਦੇ ਆ, ਪੈਡਲ ਲਾ ਦਿੰਦਾ ਤੈਨੂੰ।
ਯਾਰ ਤੂੰ ਪਾਗਲ ਪੂਗਲਾ, ਪੈਂਥਰ ਆ ਇਹ ਪਾ
ਤੂੰ ਚਵਲ ਤੂੰ ਲੱਗਦਾ ਮੈਨੂੰ। ਇਹ ਨਾ ਮੇਰੀ ਗੱਲ ਸੁਣ ਲਾ,
ਮਾਰ ਕੇ ਇੱਕ ਵਾਰ ਸਟਾਰਟ ਕਰ, ਸਟਾਰਟ ਤਾਂ ਕਰ। ਹਾਂ ਹੋਊਗਾ ਕਿੱਥੇ
ਇਹ ਚੱਲ ਗਿਆ, ਇਹ ਕੌਮਾ 'ਚ ਚੱਲ ਗਿਆ।
ਯਾਰ?
ਉਹ ਇਹ ਨਹੀਂ ਜਾਗਣਾ।
ਯਾਰ ਕਿਹੜੀਆਂ ਗੱਲਾਂ ਕਰੀਏ ਨਾ। ਮੇਰੀ ਗੱਲ ਸੁਣ ਮਿਸਤਰੀ, ਅਸੀਂ ਨਾ ਘਰ 'ਚ ਚਾਰ ਜੀ ਆ ਯਾਰ, ਇਹ ਤੇ ਬਹਿ ਨਹੀਂ ਸਕਦੇ ਇਕੱਠੇ, ਕੀ ਕਰੀਏ?
ਹਾਂ ਟਰਾਲੀ ਪਾ ਦਿੰਨੇ ਆ ਤੈਨੂੰ।
ਸਾਰਾ ਪਿੰਡ ਬਿਠਾ ਲਈ। ਉਹ ਕਮਲਾ ਗੁਮਲਾ ਹੋ ਗਿਆ, ਇਹ ਕੱਲੀ ਨਿੱਕੀ ਜਿਹੀ ਜਾਨ ਤੋਂ ਕਿੰਨੇ ਕੰਮ ਲੈ ਲਿਆ ਤੈਂ।
ਚੱਲ ਮਾਰ ਕੇ ਇੱਕ ਇੱਕ ਮਾਰ ਕੇ ਇੱਕ ਮਾਰ ਕੇ ਮਾਰ ਕੇ ਇੱਕ।
ਕਿੱਕ ਮਾ ਕੇ ਇੱਕ ਨਹੀਂ ਵੱਜਣੀ ਇਹਦੇ।
ਓਏ ਹੈਲੋ,
ਰੁਕ ਰੁਕ ਜਾ।
ਵਾਹ ਕਰੀ ਜਾਂਦਾ
ਓਏ ਜਗਾਉਣਾ ਪਿਆ, ਕਿੱਕਾਂ ਨਾਲ ਤਾਂ ਜਾਗਦਾ ਨਹੀਂ ਪਿਆ, ਲੱਤਾਂ ਮਾਰ ਕੇ ਤਾਂ ਹੀ ਦੇਖਦਾ ਪਿਆ ਕਿ ਜਾਗ ਜੂਗੀ ਪਵੇ।
ਓਏ ਯਾਰ, ਤੇਰਾ ਦਿਮਾਗ ਖਰਾਬ ਆ, ਲੱਤਾਂ ਮੈਂ ਤੇਰੇ ਤੇ ਤੇਰੇ ਨਾ ਮਾਰਦਾ। ਚੱਲ ਇਹਨੂੰ ਧੱਕਾ ਲਾ ਕੇ ਸਟਾਰਟ ਕਰ ਲੈਨੇ ਆ।
ਉਹ ਲੈ ਧੱਕਾ ਜਾਇ ਜੇ ਤੂੰ ਗੱਲਾਂ ਕਰਦਾ ਪਿਆ ਨਾ, ਧੱਕਾ ਤੈਨੂੰ ਮਾਰਨਾ ਪੈਣਾ ਦੁਕਾਨ ਚੋਂ। ਕਮਲਿਆਂ ਛਾਣੀ ਜਾਂਦਾ ਤੂੰ।
ਯਾਰ ਪਾਗਲਾਂ ਦੀਆਂ ਗੱਲਾਂ ਨਾ ਕਰ ਮਿਸਤਰੀ।
ਤੂੰ ਪਾਗਲ ਲੱਗੀ ਨੇ ਚ।
ਮੇਰੀ ਗੱਲ ਸੁਣ, ਇਹਦਾ ਸਟੈਂਡ ਵੀ ਨਹੀਂ ਹੈਗਾ ਚੱਜ ਦਾ ਯਾਰ।
ਸਟੈਂਡ ਤੇਰਾ ਵੀ ਹੈ ਨਹੀਂ ਭਰਾਵਾ, ਸਟੈਂਡ ਫਿਰ ਤੇਰਾ ਕਿਹੜਾ ਹੈਗਾ?
ਹਾਂ ਮੇਰੀ ਗੱਲ ਸੁਣ ਲੈ, ਪਰਸਨਲ ਨਾ ਹੋ, ਠੀਕ ਆ?
ਪਰਸਨਲ ਤੂੰ ਬੜਾ ਮੈਂ ਤਾਂ ਸੁਣਦਾ ਵਾ। ਇਹ ਤੇਲ ਤੂਲ ਦਾ ਪਾ ਲਿਆ, ਸਾਰਾ ਕੁਝ ਕਰ ਲਿਆ। ਤੂੰ ਐ ਕਰ, ਦੋ ਮਿੰਟ ਸ਼ਕਲ ਲੈ ਕੇ ਪਰਾਂ ਜਾ, ਕੀ ਪਤਾ ਤੇਰੀ ਸ਼ਕਲ ਦੇਖ ਕੇ ਸਟਾਰਟ ਹੁੰਦਾ ਹੋਵੇ।
ਹਾਂ ਯਾਰ ਮੇਰਾ ਮੋਟਰਸਾਈਕਲ ਆ, ਮੈਨੂੰ ਲੱਗਦਾ ਮੈਂ ਗਲਤ ਆ ਗਿਆ ਤੇਰੇ ਕੋਲ ਯਾਰ।
ਉਹ ਗਲਤ ਕੀ ਹੈਗਾ ਇੱਥੇ ਸਾਰੇ ਜਾਣਦੇ ਆ।
ਤੂੰ ਛੱਡ ਦੇ ਯਾਰ, ਮੈਂ ਲੈ ਕੇ ਚੱਲਿਆ ਮੋਟਰਸਾਈਕਲ, ਤੂੰ ਰਹਿਣ ਦੇ, ਛੱਡ ਦੇ ਪਰੇ ਫਿਰ।
ਕਿੱਥੇ ਲੈ ਕੇ ਚੱਲੇ ਆ?
ਹਾਂ ਐਂਡ ਕਰ।
ਓਏ ਕਿਰਾਏ ਦਾ ਦੇ, ਇਹਦਾ ਪੈਸੇ ਦਾ ਦੇ।
ਕਿਹੜਾ ਕਿਰਾਇਆ, ਕਿਹੜੇ ਪੈਸੇ?
ਉਹ ਜਿਹੜਾ ਖੋਲਿਆ ਵੇ ਇਹਨੂੰ ਇੰਨਾ ਕੁਛ ਕੀਤਾ, ਮਗਲੈਲ ਪਾਇਆ, ਤੇਲ ਪਾਇਆ, ਉਹਦੇ ਪੈਸੇ ਦੇ।
ਉਹ ਲੈ ਤੇਲ ਦੇ ਲੈ ਲੈ ਲਈ ਫਿਰ ਡੈਡੀ ਕੋਲੋਂ।
ਤੇ ਬਾਕੀ ਜਿਹੜਾ ਉਹ ਸਮਾਨ ਜਿਹੜਾ ਚੈਕਿੰਗ ਚੁਕੀ, ਉਹ ਚੈੱਕ ਨਹੀਂ ਕੀਤਾ।
ਕੀ ਪਤਾ ਤੂੰ ਇਹ ਚ ਕੀ ਹੈ ਯਾਰ, ਚੈੱਕ ਕਰਨ ਨੂੰ ਤੂੰ ਐਮਬੀਬੀਐਸ ਡਾਕਟਰ ਆ, ਫੀਸ ਲੈਣਾ?
ਉਹ ਭਰਾਵਾ ਇਹਦੇ ਪੈਸੇ ਦੇ, ਹੋਰ ਗੱਲਾਂ ਨਾ ਮਾਰ।
ਕਿਹੜੇ ਪੈਸੇ? ਪੈਸੇ ਪੂਸੇ ਨਹੀਂ ਮਿਲਣੇ, ਛੱਡ ਇਹਨੂੰ
ਇਹਦੇ ਪੈਸੇ ਬਣਦੇ ਨੇ ਤਿੰਨ ਸੌ ਰੁਪਏ ਬਣਦਾ, ਤਿੰਨ ਸੌ ਰੁਪਏ ਦੇ ਦੇ।
ਯਾਰ। ਮੇਰੇ ਕੋਲ ਇੱਕ ਰੁਪਿਆ ਵੀ ਨਹੀਂ ਹੈਗਾ ਪੈਸੇ, ਤੂੰ ਛੱਡ ਇਹਨੂੰ ਮੋਟਰਸਾਈਕਲ ਯਾਰ।
ਉਹ ਪੈਸੇ ਦੇ, ਤੈਨੂੰ ਕਹੀ ਜਾਂਦਾ।
ਤੈਨੂੰ ਕਿਹਾ ਹੈ ਨਹੀਂ ਮੇਰੇ ਕੋਲ,
ਐਵੇਂ ਨਹੀਂ ਲੈ, ਐ ਨਹੀਂ ਲੈ ਕੇ ਜਾਏਂਗਾ ਤੂੰ ਮੋਟਰਸਾਈਕਲ, ਇਹਦਾ ਖੜੂ ਇੱਥੇ, ਉਹ ਇਹਦਾ ਇੱਥੇ ਖੜੂਗਾ, ਇਹਨੂੰ ਖੜਾ ਰਹਿਣ ਦੇ।
ਫਿਰ ਕਿਵੇਂ ਲੈ ਕੇ ਜਾਊਂ ਇਹਦਾ?
ਕੋਈ ਕੀ? ਹਾਂ ਦੱਸ
ਓਏ ਹੈਲੋ।
ਕੀ ਪਿਆ ਬਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਡੀ ਵੀਡੀਓ ਤੁਸੀਂ ਦੇਖੀ, ਤੁਹਾਡਾ ਦਿਲੋਂ ਧੰਨਵਾਦ। ਤੇ ਬਾਈ ਬਣ ਕੇ ਇੱਕ ਛੋਟਾ ਜਿਹਾ ਕੰਮ ਹੋਰ ਕਰ ਦਿਓ, ਥੱਲੇ ਸਬਸਕ੍ਰਾਈਬ ਦਾ ਬਟਨ ਜਿਹਾ ਵਾ, ਇਹਨੂੰ ਪ੍ਰੈਸ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। Love you.